ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ ਆ। ਤੇ X U V ਸੱਤ ਸੌ ਸਾਡੇ ਨਾਲ ਆ ਤੇ ਸੀਟਾਂ ਦੇ ਕੀ ਹਾਲਾਤ ਆ, ਚੈੱਕ ਤਾਂ ਤੁਸੀਂ ਕਰ ਹੀ ਸਕਦੇ ਆ। ਬਾਈ ਸਾਹਿਬ, ਗੱਡੀ ਵਾਲਿਆਂ ਨੇ ਕਹਿੰਦੇ ਵਾਈਟ ਇੰਟੀਰੀਅਰ ਤਾਂ ਲਾਤਾ ਅੰਦਰ ਸੀਟਾਂ ਦੇ, ਪਰ ਜਿਹੜੀਆਂ ਮੈਲੀਆਂ ਹੋ ਗਈਆਂ ਇਹ ਤਾਂ ਫਿਰ ਚਮਕਾਉਣੀਆਂ ਪੈਣੀਆਂ। ਠੀਕ ਹੈ ਜੀ। ਤੇ ਗੱਡੀ ਕਰਨੀ ਆ DRY CLEAN ਤੇ ਬਾਹਰੋਂ ਕਰਨੀ ਆ ਮਸ਼ੀਨ ਪਾਲਿਸ਼। ਬਾਈ ਜੀ ਉਹਨਾਂ ਦੀ ਆਪਾਂ ਪਹਿਲੀ ਗੱਡੀ ਕਰਨ ਲੱਗੇ ਆ। ਠੀਕ ਹੈ ਜੀ। ਤੇ ਹੋਰ ਵੀ ਗੱਡੀਆਂ ਹੈਗੀਆਂ, ਉਹ ਕਹਿੰਦੇ ਫਿਰ ਉਹ ਵੀ DRY CLEAN ਕਰਾਵਾਂਗੇ, ਪਹਿਲਾਂ ਇਹਨੂੰ ਨਵੀਂ ਬਣਾ ਦੇ। ਮੈਂ ਕਿਹਾ ਜ਼ਰੂਰ ਬਣਾ ਕੇ ਦੇਵਾਂਗੇ, ਤੁਸੀਂ ਟੈਨਸ਼ਨ ਨਾ ਲਓ। ਠੀਕ ਹੈ ਜੀ। ਛੱਤ ਵੀ ਦੇਖ ਲਓ, ਕਾਫੀ ਗੰਦੀ ਆ। ਠੀਕ ਹੈ ਜੀ। ਬਾਈ ਜੀ ਕਹਿੰਦੇ ਗੱਡੀ 'ਚ ਇੱਦਾਂ ਸਮਾਨ ਸਮੂਨ ਲੋਡ ਕਰ ਲਈਦਾ ਤੇ ਮਹਾਰਾਜ ਇੱਦਾਂ ਹੀ ਚੱਲ ਜਾਈਦਾ ਤੇ ਇੱਦਾਂ ਹੀ ਲੈ ਲਓ। ਇਹਦੇ ਥੱਲੇ ਦਾ ਫਲੋਰ ਵੀ ਚੈੱਕ ਕਰ ਲਓ, ਕੀ ਹਾਲਾਤ ਹੈ ਮਿੱਤਰਾ। ਸਾਰੀ ਗੱਡੀ ਕਰਨੀ ਆ DRY CLEAN ਤੇ ਸੀਟਾਂ ਕਾਫੀ ਗੰਦੀਆਂ ਹੋਈਆਂ ਬਈ। ਜਿੰਨੀਆਂ ਵਾਈਟ ਇੰਟੀਰੀਅਰ ਲਾ ਦਿੰਦੇ ਆ ਬਾਈ ਸਾਹਿਬ, ਕੰਮ ਬੜਾ ਕੰਮ ਖਰਾਬ ਹੋ ਜਾਂਦਾ। ਤੇ ਇਸ ਕਰਕੇ ਸਿਰਾ ਫਿਰ ਆਪਾਂ ਕਰਾਈ ਦੇਣੀ ਆ। ਵੀਡੀਓ ਦੇਖ ਲਿਓ ਪੂਰੀ, ਆਫਟਰ ਬਿਫੋਰ ਦੀ ਤੁਹਾਨੂੰ ਦਵਾਂਗੇ ਪੂਰੀ ਵੀਡੀਓ। ਯੈਸ ਬੌਸ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਹੀ X U V ਸਾਡੇ ਨਾਲ ਆ ਤੇ ਪਹਿਲਾਂ ਦੇ ਕੀ ਹਾਲਾਤ ਆ, ਤੁਸੀਂ ਚੈੱਕ ਕੀਤੇ ਸੀ। ਠੀਕ ਹੈ ਜੀ। ਤੇ ਹੁਣ ਵੀ ਸੀਟਾਂ ਦੇਖ ਲਓ ਤੇ ਐਨ ਚਿੱਟੀਆਂ ਕਰ ਛੱਡੀਆਂ ਮਾਰੇ ਚਿੱਟੀਆਂ। ਠੀਕ ਹੈ ਜੀ। ਗੱਡੀ ਕਾਫੀ ਗੰਦੀ ਸੀ ਅੰਦਰੋਂ, ਡੈਸ਼ਬੋਰਡ ਵੀ ਚੈੱਕ ਕਰ ਲਓ ਤੇ ਛੱਤ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਮਗਰਲੀ ਸੀਟ ਤੁਸੀਂ ਜਿਹੜੀ ਦੇਖੀ ਸੀ, ਉਹ ਵੀ ਤੁਹਾਨੂੰ ਦਿਖਾ ਹੀ ਦਿੰਦੇ ਆ ਮਹਾਰਾਜ। ਚੈੱਕ ਕਰੋ ਮਹਾਰਾਜ, ਮਗਰਲੀ ਸੀਟ ਵੀ ਦੇਖ ਸਕਦੇ ਹੋ, ਕਾਫੀ ਜ਼ਿਆਦਾ ਗੰਦੀ ਸੀ ਤੇ ਹੁਣ ਓਕੇ ਰਿਪੋਰਟ ਕਰਤਾ ਕੰਮ ਸਾਰਾ। ਠੀਕ ਹੈ ਜੀ। ਸਾਰੀ ਗੱਡੀ ਕੀਤੀ ਆਪਾਂ DRY CLEAN. ਸੀਟਾਂ ਖੋਲ੍ਹਣੀਆਂ ਸੀ ਤੇ ਮੈਡਮ ਜੀ ਕਹਿੰਦੇ ਸੀਟਾਂ ਰਹਿਣ ਦਿਓ ਖੋਲ੍ਹਣ, ਤੁਸੀਂ ਇੱਦਾਂ ਲੱਗੇ ਲਗਾਈਆਂ ਕਰ ਦਿਓ। ਤੇ ਉੱਪਰ ਛੱਤ ਵੀ ਦੇਖ ਲਓ ਬਾਈ ਜੀ। ਕਈ ਵਾਰੀ ਸਾਨੂੰ ਆਪ ਨੂੰ ਨਹੀਂ ਬਲੀਵ ਹੁੰਦਾ ਕਿ ਅਸੀਂ ਆਪ ਗੱਡੀ ਕੀਤੀ ਹੈ, ਗੱਡੀ ਇੰਨੀ ਚਿੱਟੀ ਕੱਢ ਦਈ ਇਸ ਕਰਕੇ। ਠੀਕ ਹੈ ਜੀ। ਸੋ ਸਾਰੀ ਗੱਡੀ ਪ੍ਰੋਪਰਲੀ DRY CLEAN ਕੀਤੀ ਆ ਤੇ ਮਿੱਤਰੋ ਮਜ਼ਾ ਆ ਗਿਆ ਕੰਮ ਕਰਕੇ। ਤੇ ਕਾਫੀ ਜ਼ਿਆਦਾ ਗੱਡੀ ਗੰਦੀ ਸੀ। ਠੀਕ ਹੈ ਜੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਰਿਜ਼ਲਟ ਤੁਹਾਡੇ ਸਾਹਮਣੇ, ਆਫਟਰ ਬਿਫੋਰ ਦੀ ਵੀਡੀਓ ਜਿਹੜੀ ਦੇਖ ਲਓ। ਤੇ ਲਾਈਕ ਤਾਂ ਫਿਰ ਕਰ ਦਿਆ ਕਰੋ ਯਾਰ ਇੱਕ ਅੱਧਾ, ਜੇ ਲਾਈਕ ਤੁਸੀਂ ਕਰ ਸਕਦੇ ਆ ਮਿੱਤਰੋ। ਤੇ, ਤੇ ਜੇਕਰ ਤੁਸੀਂ ਵੀ ਗੱਡੀ ਸਾਡੇ ਕੋਲ DRY CLEAN ਕਰਾਉਣੀ ਆ ਤੇ ਕੰਟੈਕਟ ਕਰ ਲਿਓ ਤੇ ਆਪਾਂ ਕਰਦੇ ਹਾਂ ਹੋਮ ਸਰਵਿਸ। ਠੀਕ ਹੈ ਜੀ। ਤੇ ਬਾਹਰੋਂ ਆਪਾਂ ਕੀਤੀ ਆ ਓਨਲੀ ਸਿਰਫ ਮਸ਼ੀਨ ਨਾਲ ਪਾਲਿਸ਼ X U V ਸੱਤ ਸੌ। ਠੀਕ ਹੈ ਜੀ। Thank you so much. ਤੇ ਮੂਲੀ ਸਾਡੇ ਨਾਲ ਹੈ ਜੀ। ਤੇ Thank you ਜੀ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ।